ਭਲਾ ਮੈਂ ਕਿਹਾ।
ਇੱਕ, ਦੋ, ਤਿੰਨ।
ਉਹਦਾ ਪੁੱਛੋ।
ਚਾਰ।
ਰੇਸ਼ਾ।
ਲੈ ਜੀ, ਇਹਦੀ ਐਂਡ ਕੱਢੋ ਹੁਣ।
ਪੰਜ, ਛੇ, ਸੱਤ। ਆ ਗਹਿਣਾ ਆ ਕਿੰਨੇ ਦਾ?
6500 ਹੋ ਗਿਆ।
ਆਹੋ ਫਿਰ।
7, 7.5 ਤੇ ਹੋਈ ਆ।
7000 ਰੱਖ, ਐਵੇਂ ਮਾਰੀ ਜਾਂਦਾ।
ਨਹੀਂ, ਲੈ ਦੱਸ ਹੁਣ।
ਫੜ ਲੈ ਭਾਜੀ ਪੈਸੇ, ਫੜ।
ਮੈਂ ਕਹਿੰਦਾ 7000 ਨਹੀਂ ਭਰਦਾ। ਫੜਾ ਉਰੇ, ਤੂੰ ਕਾਹਦੇ ਪੈਸੇ ਫੜਦਾ ਤੂੰ? ਤੂੰ ਕਾਹਦੇ ਪੈਸੇ ਫੜਦਾ ਤੂੰ? ਛੱਡ ਫੜਾ, ਮੈਂ ਤੈਨੂੰ ਜਿੱਦਾਂ ਦਿੱਤੇ।
ਤੂੰ ਫੜ ਲੈ ਭਰਾ।
ਉਹ ਰਹਿਣ ਦੇ, ਮੈਂ ਦੇਣੇ ਨਹੀਂ, ਰਹਿਣ ਦੋ।
ਹਾਂ।
ਨਹੀਂ ਦੇਣੇ, ਦੇ ਤੇ ਜਿਹੜੇ ਦੇ ਤੇ ਬਸ ਰਹਿਣ ਦੋ।
ਉਹ 10,000 ਦੀ ਹੈ।
ਯਾਰ ਹੁਣ ਮੈਂ ਤਾਂ ਤੁਮ ਕੇ ਤੁਸੀਂ ਕੀ ਕਹਿੰਦੇ, ਮੈਨੂੰ ਪਤਾ ਵੀ ਲੱਗੇ ਕੋ। 10,000 ਦੀ ਹੈ, 5000 ਦੀ ਹੈ।
1000 ਰੁਪਏ ਦੀ ਆ।
ਹੋਰ ਕਿਸੇ ਵੀ ਦਵਾ ਦੇ, ਮੈਂ ਸਾਰੀਆਂ ਕੀ ਕਰਨੀ ਆ।
ਆਹੋ, ਇਹ ਚ ਕਾਹਦਾ ਗੁੱਸੇ ਵਾਲੀ ਗੱਲ ਆ? 10 ਮੰਗਿਆ ਸੀ, ਕਿਹੜਾ ਗੁੱਸਾ ਕੀਤਾ?
ਆਹੋ, ਨਹੀਂ ਨਹੀਂ।
ਆਹੋ, 10 ਮੰਗਿਆ ਸੀ, ਕਿਹੜਾ ਗੁੱਸਾ ਕੀਤਾ? 1000 ਰੁਪਏ ਦੇਣਾ, 1000 ਰੁਪਏ ਦੀ ਆ।
ਉਹ ਭਾਈ ਲੈ ਜਾ, ਤੇਰੇ ਕੰਮ ਦੀ ਆ, ਜਾ ਕੇ ਵੱਢ।
ਉਹ ਖੜੀ ਆ। ਆਹੋ, ਆ ਖੜੀ ਵੀ।
ਦੂਜੀ ਤੇ ਹੋਰ ਕਿਹੜੀ ਆ? ਸੌਦਾ ਕਰੋ ਕਿਹੜੇ? ਨਹੀਂ ਤਾਂ ਉਹ ਵੀ ਲੈ ਲੈ ਪੱਠਾਂ ਵਿੱਚ।
ਉਹ ਦੋ ਆ ਭਾਜੀ।
ਉਹ ਦੋ ਲੈ ਹੋ ਜਾਂ ਤਿੰਨ ਹੋ ਜਾਣੇ। ਆ ਵੀ ਚੱਲ
ਤੂੰ ਦੋਏ ਦੇ ਦੇ ਉਹ। ਤੂੰ ਮੈਂ 200 100 ਚੋਂ ਵਾਪਸ ਕਰਨਾ।
ਦੁਬਾਰਾ ਫਿਰ ਦੁਬਾਰਾ ਵੀਡੀਓ ਬਣਾਈ। ਏਦਾਂ ਬਹਿਸ ਨਹੀਂ, ਵੀਡੀਓ ਬਣਾਈ।
ਚੱਲ ਫਿਰ ਤਾਂ ਹੁਣ ਇੱਕ ਰਹਿ ਗਈ ਆ।
700 ਤੂੰ ਦੇਣਾ ਮੈਨੂੰ, ਦੇ ਲੈ 100 ਤੂੰ ਦੇ।
ਹਾਂ, ਇਹਨੂੰ ਤੋੜੋ।
ਇਹ ਚੋਂ ਮੈਨੂੰ 100 100 ਦੇ ਦੋ, ਹੋਰ ਮੈਂ ਕੀ ਕਹਿਣਾ ਤੈਨੂੰ ਯਾਰ?
ਹਾਂ।
100 100 ਦੇ ਦਿਓ ਕਹਿੰਦਾ।
ਤੁਸੀਂ ਸੌਦਾ ਕਰ ਲਓ, ਮੈਨੂੰ ਕੋਈ ਨਹੀਂ 100 100 ਨਾਲ ਫਰਕ ਪੈਣ ਡਿਆ ਕਿ ਨਹੀਂ? ਆਹ ਲੈ ਫੜ।
ਕੋਈ ਨਹੀਂ, ਦੇ ਦਿੰਦੇ ਆ, ਬਾਅਦ ਚ ਦੇ ਦਿੰਦੇ ਆਪਾਂ।
ਆਹ ਲੈ ਲੈ 200 ਦੇ ਦੇ। ਉਹ ਚੱਲ 100 100, 100 ਹੀ ਦੇ ਮੇਰੇ।
ਹਾਂ, 100 ਹੋ ਗਿਆ ਤਾਂ 200 ਲੈ ਲਾ ਤੂੰ।
ਨਹੀਂ, ਖੁੱਲੇ ਮੇਰੇ ਕੰਮ ਆ।
ਚੱਲ ਸ਼ਾਹਰੁਖ ਖਾਨ।
ਖੁੱਲੇ ਫਿਰ ਆਪਣੇ ਕੰਮ।
ਚੱਲ ਨਿਬੜ ਗਿਆ ਨਾ ਹੁਣ ਆਪਣਾ।
ਨਿਬੜ ਗਿਆ ਤੇਰਾ, ਤੂੰ ਆਪਣੇ ਚੱਕ ਛਲਾਰੂ।
ਤੁਸੀਂ ਵੜੋ ਬਾੜੇ ਚ।
ਕੋਈ ਨੀ।